ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਅੱਜ ਭੈਣਾਂ ਵਾਸਤੇ ਲੈ ਕੇ ਆ ਰਿਹਾ ਰੱਖੜੀ ਬੰਪਰ। ਬੜਾ ਹੀ ਪਿਆਰਾ, ਬੜਾ ਹੀ ਸੁੰਦਰ, ਬੜਾ ਹੀ ਸੋਹਣਾ ਤੇ ਬੜਾ ਹੀ ਦਿਲ ਨੂੰ ਛੂਹ ਜਾਣ ਵਾਲਾ suit. Jassi di hatti, bus stand Morinda. ਆਹ ਦੇਖੋ, ਆਪਣੀ ਫੈਕਟਰੀ ਦਾ ਸੂਟ ਤਿਆਰ ਕੀਤਾ ਹੋਇਆ ਜੀ। ਪੈਰਟ ਰੰਗ ਦੀ ਕਮੀਜ਼ ਆ ਜੀ। ਆਹ ਧੁਰ ਤੱਕ ਛੜੀਆਂ ਬਣੀਆਂ ਹੋਈਆਂ। ਆਹ ਸਲਵਾਰ ਦੀ ਮੂਹਰੀ ਤੇ ਕਢਾਈ ਕੀਤੀ ਹੋਈ ਆ। ਆਹ ਟਾਈ ਐਂਡ ਡਾਈ ਚੁੰਨੀ ਆ ਜੀ। ਇੰਨਾ ਸੋਹਣਾ ਸੂਟ ਹੈ। ਆਹ ਦੇਖੋ, ਜੋ ਮਾਡਲ ਨੇ ਪਹਿਨਿਆ ਹੋਇਆ ਉਹੀ ਸੂਟ ਹੈ ਜੀ। ਇੰਨਾ ਸੋਹਣਾ ਸੂਟ ਤਾਂ ਕਦੀ ਬਣਨਾ ਹੀ ਨਹੀਂ ਹੈ ਜੀ, ਜਿੰਨਾ ਸੋਹਣਾ ਸੂਟ ਤੇ ਜਿੰਨੇ ਘੱਟ ਪੈਸੇ 'ਚ ਸੂਟ ਬਣਿਆ ਜੀ। ਇਹ ਜਿਹੜਾ ਸੂਟ ਤਿਆਰ ਕੀਤਾ ਗਿਆ ਜੀ, ਬਾਜ਼ਾਰ 'ਚ ਕੀਮਤ ਇਹਦੀ ਹੈ 1200 ਰੁਪਈਆ। 1200 ਤੋਂ ਘੱਟ ਸੂਟ ਨਹੀਂ ਮਿਲਣਾ ਕਿਤੋਂ ਵੀ। ਪਰ ਜੱਸੀ ਵੀਰ ਨੇ ਤਾਂ ਕਮਾਲ ਕਰਤੀ। ਆਪਣੀ ਫੈਕਟਰੀ ਆ, ਆਪਣੇ ਸੂਟ ਆ। ਅਸੀਂ ਤਾਂ ਸਿਰਫ ਕੱਪੜੇ ਦੇ ਪੈਸੇ ਲੈਣੇ ਆ ਜੀ, ਕਢਾਈ ਕਢੂਈ ਸਭ ਫ੍ਰੀ ਆ। ਕੋਈ ਰੱਖੜੀ ਦਾ ਇਹੀ ਫਾਇਦਾ ਵੀ ਬਾਪੂ ਜੀ ਨੇ ਸਭ ਧੀਆਂ ਨੂੰ, ਸਭ ਭੈਣਾਂ ਨੂੰ ਇਹ ਲੱਗੇ ਮੁੱਲ ਤੇ ਸੂਟ ਦੇਣਾ। ਨਾ ਕਮਾਈ ਕਰਨੀ ਆ, ਨਾ ਕਮਾਈ ਕਿਸੇ ਨੂੰ ਕਰਨ ਦੇਣੀ ਆ। ਇਹ ਰੱਖੜੀ ਬੰਪਰ ਸੇਲ ਆ ਜੀ, ਰੱਖੜੀ ਬੰਪਰ ਸੇਲ। ਹੁਣ ਸੁਣੋ ਰੇਟ, ਕੋਈ 1000 ਨਹੀਂ, ਕੋਈ 900 ਨਹੀਂ, ਕੋਈ 1200 ਨਹੀਂ, ਕੋਈ 800 ਨਹੀਂ, ਕੋਈ 700 ਨਹੀਂ, ਸਿਰਫ 690 ਰੁਪਏ ਦਾ ਸੂਟ ਆ ਜੀ, 690 ਰੁਪਏ ਦਾ। ਚੱਕ ਲੈ ਪੁੱਤਰ ਸੂਟ ਨੂੰ। ਆ ਦੇਖੋ ਪੈਰਟ, ਆ ਲੋ ਤਾਂਬਾ ਰੰਗ, ਜਾਮਨੀ ਰੰਗ, ਮੋਰ ਪੰਖੀਆ ਰੰਗ, ਗਾਜਰੀ ਰੰਗ, black colour, wine colour, golden colour। ਆ ਦੇਖੋ ਬਿਸਕੁਟੀ ਡਾਰਕ, ਆ ਲਵੈਂਡਰ ਸ਼ੇਡ ਆ ਗਿਆ, ਆ ਲਾਈਟ ਜਾਮਨੀ ਆ ਗਿਆ, ਹਰਾ ਮੂੰਗੀ ਆ। 12 ਕਲਰ ਆਏ ਆ ਜੀ। ਇੰਨੇ ਕਲਰ ਤਾਂ ਕਦੀ ਕਿਸੇ ਕੱਪੜੇ 'ਚ ਬਣਦੇ ਹੀ ਨਹੀਂ ਹੈ। ਇਹ ਡਿਜ਼ਾਈਨ ਸਾਡੀ ਦੁਕਾਨ ਦਾ ਸੁਪਰ ਹਿੱਟ ਹੋ ਚੁੱਕਿਆ ਜੀ, ਸੁਪਰ ਹਿੱਟ। ਜਿਹੜੀ ਭੈਣ ਵੀ ਆਉਂਦੀ ਹੈ, ਇੱਕੋ ਹੀ ਗੱਲ ਕਹਿੰਦੀ ਆ, "ਵੀਰੇ, 690 ਵਾਲਾ ਸੂਟ ਦਿਓ।" ਕੱਲ੍ਹ ਦੋ ਗੱਠਾਂ ਆਈਆਂ ਸੀ, ਸਾਰੀਆਂ ਦੋਨੇ ਗੱਠਾਂ ਵਿਕ ਗਈਆਂ ਜੀ। ਇੱਕ ਗੱਠ 'ਚ 64 ਸੂਟ ਹੁੰਦੇ ਆ, 128 ਸੂਟ ਆਏ ਸੀ, ਕੱਲ੍ਹ ਕੱਲ੍ਹ ਹੀ ਖਤਮ ਹੋ ਗਏ। ਹੁਣ ਆ ਦੇਖੋ, ਆਹ ਗੱਠ ਪਈ ਆ, ਆਹ ਗੱਠ ਖੋਲ੍ਹੀ ਆ, ਦੋ ਗੱਠਾਂ ਅੱਜ ਆਈਆਂ ਜੀ। ਮੇਰੇ ਕੋਲ 20 ਗੱਠਾਂ ਆਉਣੀਆਂ ਇਹਦੀਆਂ। ਰੱਖੜੀ ਤੱਕ ਇਹੀ ਧਮਾਕੇ ਲਾਉਣੇ ਆ ਆਪਾਂ ਨੇ। ਹਰ ਇੱਕ ਭੈਣ ਦੀ ਦਿਲ ਦਾ ਰੰਗ ਮਿਲੂਗਾ, ਵਧੀਆ ਚੁਆਇਸ ਮਿਲੂਗੀ, ਵਧੀਆ ਮਸਲੀਨ ਕਾਟਨ ਦਾ ਕੱਪੜਾ ਮਿਲੂਗਾ। ਇੰਨਾ ਸੋਹਣਾ, ਇੰਨਾ ਵਧੀਆ ਕਦੀ ਕੱਪੜਾ ਮਿਲਣਾ ਹੀ ਨਹੀਂ ਹੈਗਾ ਜੀ। ਹੰਢਣਸਾਰ, ਮਜ਼ਬੂਤ ਤੇ ਸਰਦਾਰਾਂ ਦੀ ਸ਼ਾਨ। ਇੰਨਾ ਵਧੀਆ ਡਿਜ਼ਾਈਨ ਆ ਜੀ, ਇੰਨਾ ਵਧੀਆ ਕੱਪੜਾ ਜੀ, ਮਿਲਣਾ Jassi di hatti ਤੇ ਆ। ਇਹ ਦੁਕਾਨ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਆ ਜੀ, Jassi di hatti। ਵੀਡੀਓ ਸ਼ੇਅਰ ਕਰੀ ਚੱਲੋ, ਪੇਜ ਨੂੰ ਲਾਈਕ ਕਰੀ ਚੱਲੋ। Jassi di hatti, Jassi di hatti, Jassi di hatti, bus stand Morinda. Jassi di hatti, bus stand Morinda. Waheguru ji ਕਾ ਖਾਲਸਾ, ਮੇਰੀ ਪਿਆਰੀ ਪਿਆਰੀ ਭੈਣੋ, ਸਤਿ ਸ੍ਰੀ ਅਕਾਲ। ਜਲਦੀ ਜਲਦੀ ਆਓ, ਮਾਲ ਖਤਮ ਹੋਣ ਵਾਲਾ ਹੀ ਆ। ਬਾਹਲੇ ਸੂਟ ਨਹੀਂ ਹੈਗੇ, ਸਿਰਫ 128 ਸੂਟ ਆ ਮੇਰੇ ਕੋਲ ਹੋਰ।
ਇਸ ਤੋਂ ਬਾਅਦ ਕੱਲ੍ਹ ਨੂੰ ਦੇਖਿਆ ਜਾਊਗਾ ਕਿੰਨੇ ਸੂਟ ਹੁੰਦੇ ਆ ਜੀ। ਅੱਜ 128 ਦੇ 28 ਸੂਟ ਵੇਚਣੇ ਆ ਜੀ। ਇਹ ਭੈਣਾਂ ਦੀ ਕਿਰਪਾ ਹੋਣੀ ਆ ਅੱਜ। Jassi di hatti, bus stand Morinda ਜੀ। ਪੇਜ ਨੂੰ ਸ਼ੇਅਰ ਅਤੇ ਲਾਈਕ ਕਰੀ ਚੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣਾਂ ਨੂੰ ਸਤਿ ਸ੍ਰੀ ਅਕਾਲ।